ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡੇ ਆਪਣੇ ਕਿਰਨ ਬੁਟੀਕ ਵੱਲੋਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਮੈਂ ਤੁਹਾਡੇ ਸਾਰਿਆਂ ਲਈ ਲੈ ਕੇ ਆਈ ਹਾਂ ਇੱਕ ਨਵੀਂ ਵੀਡੀਓ, ਜਿਸ ਦੇ ਵਿੱਚ ਆਪਾਂ ਜਾਣਾਂਗੇ ਕਿ ਆਪਾਂ ਟਰੇਸ ਪੇਪਰ ਦੇ ਉੱਪਰ ਡਿਜ਼ਾਈਨ ਕਿੱਦਾਂ ਡਰਾ ਕਰ ਸਕਦੇ ਹਾਂ। ਹਾਂਜੀ, ਪੂਰੀ ਵੀਡੀਓ ਜ਼ਰੂਰ ਦੇਖਿਓ। ਤੁਸੀਂ ਵੀ ਇਦਾਂ ਦੇ ਸੋਹਣੇ ਸੋਹਣੇ ਟਰੇਸ ਪੇਪਰਸ ਆਪਣੇ ਘਰ ਬੈਠ ਕੇ ਬਣਾ ਸਕਦੇ ਹੋਗੇ ਬਹੁਤ ਹੀ ਘੱਟ ਪ੍ਰਾਈਸ ਦੇ ਉੱਪਰ। ਹਾਂਜੀ, ਟਰੇਸ ਪੇਪਰ ਦੇ ਉੱਪਰ ਡਿਜ਼ਾਈਨ ਬਣਾਉਣ ਲਈ ਆਪਾਂ ਨੂੰ ਫਸਟਲੀ ਤਾਂ ਟਰੇਸ ਪੇਪਰ ਚਾਹੀਦਾ ਹੈ ਜੀ, ਤੇ ਦੂਸਰਾ ਆਪਾਂ ਨੂੰ ਚਾਹੀਦਾ ਹੈ ਪਰਮਾਨੈਂਟ ਮਾਰਕਰ। ਜੇ ਤੁਸੀਂ ਪਰਮਾਨੈਂਟ ਮਾਰਕਰ ਨਹੀਂ ਲੈਣਾ, ਤੁਸੀਂ ਪੈਨ ਵੀ ਯੂਜ਼ ਕਰ ਸਕਦੇ ਹੋਗੇ, ਉਹ ਤੁਹਾਡੀ ਚੁਆਇਸ ਆ ਵੀ ਤੁਸੀਂ ਕਿਹੜੀ ਚੀਜ਼ ਯੂਜ਼ ਕਰਨੀ ਆ। ਹਾਂਜੀ, ਵੈਸੇ ਜੇ ਤੁਸੀਂ ਪਰਮਾਨੈਂਟ ਮਾਰਕਰ ਦੇ ਨਾਲ ਡਿਜ਼ਾਈਨ ਡਰਾ ਕਰੋਗੇ, ਜ਼ਿਆਦਾ ਵਧੀਆ ਰਹੇਗਾ, ਕਿਉਂਕਿ ਇਹ ਇਰੇਜ਼ ਨਹੀਂ ਹੁੰਦਾ, ਪੈਨ ਥੋੜਾ ਕੁ ਇਦਾਂ ਹੋ ਜਾਂਦਾ। ਹਾਂਜੀ, ਤੇ ਸੂਟ ਦੇ ਉੱਪਰ ਮਾਰਕਿੰਗ ਜਿੱਦਾਂ ਆਪਾਂ ਕਰਦੇ ਹਾਂ, ਉਦਾਂ ਹੀ ਟਰੇਸ ਪੇਪਰ ਦੇ ਉੱਪਰ ਵੀ ਕਰ ਸਕਦੇ। ਵੈਸੇ ਕੋਈ ਜ਼ਰੂਰੀ ਨਹੀਂ ਹੈ ਜਿੱਦਾਂ ਆਪਾਂ ਸੂਟ ਦੇ ਉੱਪਰ ਬਣਾਉਣਾ ਹੈ, ਪਰ ਇਹ ਜਿਹੜਾ ਡਿਜ਼ਾਈਨ ਹੈ ਆਪਾਂ ਤੁਹਾਨੂੰ ਪੂਰਾ ਬਣਾ ਕੇ ਦਿਖਾਵਾਂਗੇ। ਹਾਂਜੀ, ਤੁਸੀਂ ਇੱਕ ਸਾਈਡ ਦੀ ਵੇਲ ਬਣਾ ਸਕਦੇ ਹੋਗੇ, ਇਹਨੂੰ ਆਪੋਜ਼ਿਟ ਰੱਖ ਕੇ ਵੀ ਫੈਬਰਿਕ ਦੇ ਉੱਪਰ ਟਰੇਸ ਲਾ ਸਕਦੇ ਹੋ। ਤੁਹਾਨੂੰ ਕੋਈ ਜ਼ਰੂਰੀ ਨਹੀਂ ਹੈ ਵੀ ਤੁਸੀਂ ਦੋਨੋਂ ਘੇਰੇ ਦੇ ਅਕੋਰਡਿੰਗ ਹੀ ਬਣਾਉਣਾ ਹੀ ਹੈ। ਹਾਂਜੀ, ਪਰ ਆਪਾਂ ਤੋਂ ਕਿਸੇ ਨੇ ਪੁੱਛਿਆ ਸੀਗਾ, ਸੋ ਆਪਾਂ ਉਹਨਾਂ ਨੂੰ ਪੂਰਾ ਡਿਜ਼ਾਈਨ ਹੀ ਇਦਾਂ ਬਣਾ ਕੇ ਦੱਸ ਰਹੇ ਹਾਂਗੇ। ਜੋ ਆਪਾਂ ਪਹਿਲਾਂ ਸੂਟ ਕੀਤਾ ਸੀ ਥੋੜਾ ਕੁ ਟਾਈਮ ਪਹਿਲਾਂ, ਇਹ ਉਸ ਦਾ ਹੀ ਡਿਜ਼ਾਈਨ ਆ ਜੋ ਆਪਾਂ ਹੁਣ ਬਣਾ ਰਹੇ ਹਾਂ, ਕਿਉਂਕਿ ਮੈਂ ਫੈਬਰਿਕ ਦੇ ਉੱਪਰ ਹੀ ਡਿਜ਼ਾਈਨ ਬਣਾਉਣੀ ਹੁੰਦੀ ਆ ਡਾਇਰੈਕਟ, ਮੈਂ ਟਰੇਸ ਪੇਪਰਸ ਯੂਜ਼ ਨਹੀਂ ਕਰਦੀ। ਬਾਕੀ ਆਪਾਂ ਕੋਈ ਗੱਲ ਨਹੀਂ, ਟਰੇਸ ਪੇਪਰਸ ਦੇ ਉੱਪਰ ਬਣਾ ਕੇ ਤੁਹਾਨੂੰ ਜ਼ਰੂਰ ਦੱਸਾਂਗੇ। ਹਾਂਜੀ, ਤੁਸੀਂ ਟਰੇਸ ਪੇਪਰ ਲੈ ਲੈਣਾ ਹੈ ਪਹਿਲਾਂ। ਤੁਸੀਂ ਜੇ ਤੁਹਾਨੂੰ ਸਟਿਚਿੰਗ ਆਉਂਦੀ ਹੈ ਤਾਂ ਤੁਹਾਡੇ ਲਈ ਹੋਰ ਵੀ ਵਧੀਆ ਹੋਏਗਾ, ਕਿਉਂਕਿ ਤੁਸੀਂ ਈਜ਼ੀਲੀ ਮਾਰਕਿੰਗ ਕਰ ਸਕਦੇ ਹੋਗੇ। ਬਾਕੀ ਜੇ ਨਹੀਂ ਵੀ ਆਉਂਦੀ, ਕੋਈ ਗੱਲ ਨਹੀਂ, ਆਪਾਂ ਤੁਹਾਨੂੰ ਮਾਰਕਿੰਗ ਕਿੱਦਾਂ ਕਰਨੀ ਹੈ ਦੱਸਾਂਗੇ ਜੀ। ਹਾਂਜੀ, ਫੈਬਰਿਕ ਦੇ ਉੱਪਰ ਜਿਹੜਾ ਐਕਸਟਰਾ ਮਾਰਜਨ ਹੁੰਦਾ, ਉਹ ਮੈਂ 3 ਇੰਚ ਰੱਖਦੀ ਹੁੰਦੀ ਹਾਂ। ਤੁਸੀਂ ਆਪਣੇ ਅਕੋਰਡਿੰਗ 2-2.5 ਇੰਚ ਰੱਖ ਸਕਦੇ ਹੋ। ਫੈਬਰਿਕ ਦੇ ਉੱਪਰ ਕਿੱਦਾਂ ਮਾਰਕਿੰਗ ਕਰਨੀ ਹੈਗੀ, ਉਹ ਮੈਂ ਪਹਿਲਾਂ ਥੋੜੇ ਟਾਈਮ ਪਹਿਲਾਂ ਵੀਡੀਓ ਪਾਈ ਸੀ ਜੀ, ਤੁਸੀਂ ਦੇਖ ਸਕਦੇ ਹੋਗੇ। ਬਹੁਤ ਈਜ਼ੀ ਤਰੀਕੇ ਨਾਲ ਤੁਸੀਂ ਡਾਇਰੈਕਟ ਫੈਬਰਿਕ ਦੇ ਉੱਪਰ ਮਾਰਕਿੰਗ ਕਰਕੇ ਆਪਣੇ ਸੋਹਣੇ ਸੋਹਣੇ ਸੂਟ ਰੈਡੀ ਕਰ ਸਕਦੇ ਹੋ ਜੀ। ਜੇ ਤੁਸੀਂ ਟਰੇਸ ਪੇਪਰ ਯੂਜ਼ ਕਰਨੇ ਆ, ਉਹ ਵੀ ਤੁਹਾਡੇ ਲਈ ਵਧੀਆ ਹੋਏਗਾ, ਤੁਸੀਂ ਉਹ ਵੀ ਯੂਜ਼ ਕਰ ਸਕਦੇ ਹੋ ਜੀ। ਇਸ ਦੇ ਉੱਪਰ ਮੈਂਨੇ ਇਹ ਵਾਲਾ ਸਕੇਲ ਆ ਜਿਹੜਾ, ਉਸ ਦੇ ਅਕੋਰਡਿੰਗ ਹੀ ਰੱਖਿਆ ਹੈ ਜੀ। ਜਿਹੜਾ ਐਕਸਟਰਾ ਮਾਰਜਨ ਤੁਸੀਂ ਆਪਣੇ ਅਕੋਰਡਿੰਗ ਇਹਨੂੰ ਰੱਖ ਸਕਦੇ ਹੋਗੇ ਟਰੇਸ ਪੇਪਰ ਦੇ ਉੱਪਰ। ਜਿਹੜਾ ਐਕਸਟਰਾ ਮਾਰਜਨ ਆ, ਉਹ ਮੈਂ 3 ਇੰਚ ਰੱਖਿਆ, 2 ਇੰਚ ਰੱਖਿਆ ਹੈ ਜੀ। ਤੁਸੀਂ ਇਹ ਵੀ ਆਪਣੇ ਅਕੋਰਡਿੰਗ ਵੱਧ ਜਾਂ ਘੱਟ ਰੱਖ ਸਕਦੇ ਹੋਗੇ। ਹਾਂਜੀ, ਤੁਸੀਂ ਦੇਖ ਸਕਦੇ ਹੋ 2 ਇੰਚ ਮਾਰਜਨ ਆਪਾਂ ਨੇ ਰੱਖਿਆ ਐਕਸਟਰਾ, 2 ਇੰਚ ਮਾਰਜਨ ਹੀ ਉਧਰ ਰੱਖਣਾ ਹੈ। ਹੁਣ ਤੁਹਾਡਾ ਜਿੰਨਾ ਵੀ ਘੇਰਾ ਹੈ, ਤੁਸੀਂ ਆਪਣਾ ਸੂਟ ਰੈਡੀ ਕਰ ਰਹੇ ਹੋ ਜਾਂ ਕਿਸੇ ਦਾ ਵੀ ਸੂਟ ਰੈਡੀ ਕਰ ਰਹੇ ਹੋ, ਉਸ ਦੇ ਘੇਰੇ ਦੇ ਅਕੋਰਡਿੰਗ ਹੀ ਆਪਾਂ ਨੇ ਰੱਖਣਾ ਹੈ। ਜਿੱਦਾਂ ਇਹ 18.5 ਇੰਚ ਘੇਰੇ ਦਾ ਆਪਾਂ ਡਿਜ਼ਾਈਨ ਡਰਾ ਕਰ ਰਹੇ ਹਾਂ ਜੀ। 18.5 ਇੰਚ ਦੇ ਉੱਪਰ ਆਪਾਂ ਨੇ ਮਾਰਕਿੰਗ ਕੀਤੀ ਆ। ਇਧਰ ਆਪਾਂ ਨੇ ਜਿਹੜਾ ਐਕਸਟਰਾ ਮਾਰਜਨ ਹੈ 2 ਇੰਚ ਰੱਖਿਆ ਹੈ। ਉਸ ਤੋਂ ਬਾਅਦ ਜਿਹੜਾ ਇੱਧਰ ਆਪਾਂ ਨੇ 18 ਇੰਚ ਰੱਖ ਕੇ ਉਧਰ ਵੀ ਐਕਸਟਰਾ ਮਾਰਜਨ ਆਪਾਂ ਨੇ 2 ਇੰਚ ਹੀ ਰੱਖਿਆ ਹੈ। ਹਾਂਜੀ, ਇਸ ਦੇ ਉੱਪਰ ਇੱਧਰ ਆਪਾਂ ਨੇ 3.5 ਰੱਖਿਆ ਹੈ। ਹਾਂਜੀ, 3.5 ਦੇ ਉੱਪਰ ਆਪਾਂ ਨੇ ਇੱਥੇ ਡਾਟ ਲਗਾ ਲਿਆ ਹੈ ਦੋਨੋਂ ਸਾਈਡ ਤੇ ਇਸ ਦਾ 18.5 ਇੰਚ ਦਾ ਆਪਾਂ ਨੇ ਹਾਫ ਕਰਕੇ ਇੱਕ ਸੈਂਟਰ ਦੇ ਵਿੱਚ ਵੀ ਡਾਟ ਲਗਾ ਲਿਆ ਹੈ। ਇਹ ਜਿਹੜੀ ਵੇਲ ਹੈ ਜੀ, ਇਹ ਚਾਕਾਂ ਦੇ ਉੱਪਰ ਜਾ ਰਹੀ ਹੈ। ਬਹੁਤ ਹੀ ਸੋਹਣਾ ਸੂਟ ਬਣ ਕੇ ਰੈਡੀ ਹੋਏਗਾ। ਤੁਸੀਂ ਇਹਨੂੰ ਕਿਸੇ ਤਰੀਕੇ ਨਾਲ ਹੋਰ ਵੀ ਕਸਟਮਾਈਜ਼ ਕਰ ਸਕਦੇ ਹੋਗੇ, ਆਪਣੇ ਅਕੋਰਡਿੰਗ ਕੋਈ ਵੀ ਚੀਜ਼ ਵੱਧ ਘੱਟ ਕਰ ਸਕਦੇ ਹੋਗੇ। ਇਹ ਜਿਹੜਾ ਡਿਜ਼ਾਈਨ ਆਪਾਂ ਨੇ ਪਹਿਲਾਂ ਇੱਕ ਸੂਟ ਕੀਤਾ ਸੀ ਜੀ, ਉਹ ਮੈਂ ਤੁਹਾਡੇ ਨਾਲ ਫੋਟੋ ਜ਼ਰੂਰ ਸ਼ੇਅਰ ਕਰੂੰਗੀ। ਬਹੁਤ ਹੀ ਸੋਹਣਾ ਸੂਟ ਬਣ ਕੇ ਰੈਡੀ ਹੋਇਆ ਸੀ ਤੇ ਆਪਾਂ ਇਸਦੇ ਹੋਰ ਵੀ ਸੂਟ ਬਣਾਵਾਂਗੇ ਹੁਣ। ਹਾਂਜੀ, ਜਿਹੜਾ ਇਹ ਬੇਲ ਚਾਕਾਂ ਦੀ ਹੈ, ਸੋ ਆਪਣੇ ਜਿੰਨੇ ਵੀ ਤੁਹਾਡੇ ਸੂਟ ਦੇ ਜਿੰਨੇ ਵੀ ਚਾਕ ਨੇ ਜਾਂ ਜਿਸ ਤਰ੍ਹਾਂ ਤੁਸੀਂ ਸੂਟ ਬਣਾ ਰਹੇ ਹੋ, ਚਾਕਾਂ ਦੇ ਅਕੋਰਡਿੰਗ ਹੀ ਤੁਸੀਂ ਇੱਧਰ ਮਾਰਕਿੰਗ ਕਰ ਲੈਣੀ ਹੈ। ਜਿੱਦਾਂ ਕਿ ਇਹ ਮਾਰਕਿੰਗ ਆ 20 ਤੇ ਕੀਤੀ ਹੋਈ ਆ, ਇਹ 20 ਇੰਚ ਚਾਕ ਰੱਖੇ ਹੋਏ ਨੇ ਜੀ। ਤੁਸੀਂ ਆਪਣੇ ਅਕੋਰਡਿੰਗ 17 ਇੰਚ, 18 ਇੰਚ, 20, 22, 23, 24, 25 ਜਿੰਨੇ ਵੀ ਤੁਹਾਡੇ ਹੈਗੇ ਨੇ ਚਾਕ, ਤੁਸੀਂ ਓਨੇ ਰੱਖ ਸਕਦੇ ਹੋ ਜੀ, ਕਿਉਂਕਿ ਕਈ ਵਾਰ ਕੋਈ ਲੌਂਗ ਕੁਰਤੀਜ਼ ਵੀ ਪਾਉਂਦਾ, ਸੋ ਚਾਕ ਜ਼ਿਆਦਾ ਵੱਡੇ ਵੀ ਹੋ ਜਾਂਦੇ ਨੇ। ਹਾਂਜੀ, ਉਹ ਤੁਸੀਂ ਆਪਣੇ ਸੂਟ ਦੀ ਨਾਪ ਦੇ ਅਕੋਰਡਿੰਗ ਰੱਖ ਸਕਦੇ ਹੋਗੇ। ਉਸ ਤੋਂ ਬਾਅਦ ਆਪਾਂ ਨੇ ਜਿਹੜਾ ਇਹ ਫਲਾਵਰ ਹੈ ਜੀ, ਸਾਰੇ ਫਲਾਵਰਸ ਆਪਾਂ ਨੇ ਇਕੁਅਲ ਰੱਖੇ ਨੇ, ਕਿਉਂਕਿ ਜੇ ਆਪਾਂ ਏਦਾਂ ਰੱਖਾਂਗੇ ਤਾਂ ਆਪਣਾ ਡਿਜ਼ਾਈਨ, ਉਹਦੀ ਫਿਨਿਸ਼ਿੰਗ ਵਰਕ ਦੀ ਵਧੀਆ ਨਹੀਂ ਆਵੇਗੀ। ਸੋ ਤੁਸੀਂ ਇਕੁਅਲ ਮਾਰਕਿੰਗ ਕਰਕੇ ਹੀ ਰੱਖਣੇ ਨੇ। ਜਿੱਦਾਂ ਕਿ ਇੱਥੇ ਆਪਾਂ ਨੇ 2.5 ਇੰਚ ਦੇ ਵਿੱਚ ਇਹ ਫੁੱਲ ਪਾਇਆ ਹੈ ਤੇ ਇਸ ਦੇ ਅਕੋਰਡਿੰਗ ਹੀ ਆਪਾਂ ਜਿੰਨੀ ਵੀ ਸਾਰੇ ਹੈਗੇ ਨੇ, ਤੁਸੀਂ ਦੇਖ ਸਕਦੇ ਹੋਗੇ। ਇਸ ਤੋਂ ਬਾਅਦ ਆਪਾਂ ਨੇ ਸਾਰੇ ਸੇਮ ਮਾਰਕਿੰਗ ਕਰਕੇ ਹੀ ਫਲਾਵਰਸ ਪਾਏ ਨੇ। ਇਹ ਨੋਟਸ ਦਾ ਡਿਜ਼ਾਈਨ ਬਣੇਗਾ ਜੀ, ਇਹ ਫਲਾਵਰਸ ਬਣਨਗੇ ਤੇ ਇਹ ਪੱਤੀਆਂ ਦਾ ਡਿਜ਼ਾਈਨ ਆ। ਹਾਂਜੀ, ਆਪਣੇ ਇਧਰਲੀ ਸਾਈਡ ਡਿਜ਼ਾਈਨ ਬਣਾ ਰਿਹਾ ਹੈ ਤੇ ਇਧਰਲੀ ਸਾਈਡ ਆਪਾਂ ਤੁਹਾਨੂੰ ਡਿਜ਼ਾਈਨ ਬਣਾ ਕੇ ਜ਼ਰੂਰ ਦਿਖਾਵਾਂਗੇ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਡਿਜ਼ਾਈਨ ਬਣ ਕੇ ਰੈਡੀ ਹੋਏਗਾ। ਇਹ ਨੋਟਸ ਦਾ ਡਿਜ਼ਾਈਨ ਹੈ ਜੀ। ਤੁਸੀਂ ਇਹਨੂੰ ਇਸ ਦੀ ਜਗ੍ਹਾ ਤੇ ਕਰਦਾਨਾ ਵੀ ਯੂਜ਼ ਕਰ ਸਕਦੇ ਹੋ, ਕੋਈ ਵੀ ਚੀਜ਼ ਯੂਜ਼ ਕਰ ਸਕਦੇ ਹੋ। ਤੁਸੀਂ ਇਸ ਡਿਜ਼ਾਈਨ ਨੂੰ ਆਪਣੇ ਅਕੋਰਡਿੰਗ ਰੈਡੀ ਕਰ ਸਕਦੇ ਹੋ। ਜਿਹੜਾ ਵੀ ਇਹ ਡਿਜ਼ਾਈਨ ਹੈ, ਬਣ ਕੇ ਬਹੁਤ ਸੋਹਣਾ ਰੈਡੀ ਹੋਏਗਾ। ਹਾਂਜੀ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਈਜ਼ੀਲੀ ਤੁਸੀਂ ਡਿਜ਼ਾਈਨ ਡਰਾ ਕਰ ਸਕਦੇ ਹੋ। ਤੇ ਜਿਹੜੇ ਇਹ ਵਾਲੇ ਸਰਕਲਸ ਆਪਣੇ ਡਰਾ ਕੀਤੇ ਆ ਜੀ, ਉਹ ਆਪਾਂ ਇਸ ਦੇ ਨਾਲ ਡਰਾ ਕਰਾਂਗੇ ਜੀ, ਸਰਕਲ ਦੇ ਨਾਲ। ਤੁਸੀਂ ਕੋਈ ਵੀ ਕੁਆਇਨ ਵਗੈਰਾ ਵੀ ਲੈ ਸਕਦੇ ਹੋਗੇ ਜਾਂ ਬੋਟਲ ਵਗੈਰਾ ਦਾ ਢੱਕਣ ਹੁੰਦਾ, ਉਹ ਵੀ ਯੂਜ਼ ਕਰ ਸਕਦੇ ਹੋ ਜੀ। ਇਸ ਦੇ ਨਾਲ ਜੇ ਤੁਸੀਂ ਬਣਾਓਗੇ ਤਾਂ ਜ਼ਿਆਦਾ ਵਧੀਆ ਰਹੇਗਾ, ਕਿਉਂਕਿ ਜਿਹੜੇ ਵੀ ਸਾਰੇ ਫਲਾਵਰਸ ਨੇ ਉਹ ਇਕੁਅਲ ਬਣਨਗੇ। ਤੁਹਾਨੂੰ ਪਤਾ ਹੋਏਗਾ ਵੀ ਤੁਸੀਂ ਕਿਹੜਾ ਲੈਣਾ ਚਾਹੁੰਦੇ। ਜਿੱਦਾਂ ਆਪਾਂ ਨੇ 160 ਵਾਲਾ ਜਿਹੜਾ ਫਲਾਵਰ ਹੈ, ਇਹ ਵਾਲਾ ਬਣਾਇਆ ਹੈ, ਆਪਾਂ ਇੱਧਰ ਵੀ ਸੇਮ ਇਹੀ ਬਣਾਵਾਂਗੇ। ਹਾਂਜੀ, ਜਿੱਦਾਂ ਹੀ ਡਿਜ਼ਾਈਨ ਬਣ ਕੇ ਰੈਡੀ ਹੋਏਗਾ, ਆਪਾਂ ਤੁਹਾਡੇ ਨਾਲ ਸਾਰੀ ਵੀਡੀਓ ਸ਼ੇਅਰ ਕਰਾਂਗੇ ਜੀ। ਹਾਂਜੀ, ਬਣੇ ਰਹੋ ਵੀਡੀਓ ਦੇ ਨਾਲ। ਹਾਂਜੀ, ਤੁਸੀਂ ਦੇਖ ਸਕਦੇ ਹੋ ਆਪਣਾ ਡਿਜ਼ਾਈਨ ਬਣ ਕੇ ਰੈਡੀ ਹੋ ਚੁੱਕਿਆ ਹੈ। ਬਹੁਤ ਹੀ ਸੋਹਣਾ ਡਿਜ਼ਾਈਨ ਬਣ ਕੇ ਰੈਡੀ ਹੋਇਆ ਹੈ। ਸੂਟ ਦੇ ਉੱਪਰ ਬਣ ਕੇ ਡਿਜ਼ਾਈਨ ਕਿੱਦਾਂ ਲੱਗੇਗਾ, ਆਪਾਂ ਤੁਹਾਨੂੰ ਜ਼ਰੂਰ ਵੀਡੀਓ ਸ਼ੇਅਰ ਕਰਾਂਗੇ ਜੀ। ਇਹ ਬਹੁਤ ਹੀ ਸੋਹਣਾ ਡਿਜ਼ਾਈਨ ਆ। ਤੁਸੀਂ ਇਸ ਨੂੰ ਕਿਸੇ ਵੀ ਤਰੀਕੇ ਨਾਲ ਬਣਾ ਸਕਦੇ ਹੋ। ਤੁਸੀਂ ਪੇਂਟ ਕਰ ਸਕਦੇ ਹੋ, ਨੀਡਲ ਵਰਕ ਕਰ ਸਕਦੇ ਹੋ, ਹੈਂਡ ਵਰਕ ਕਰ ਸਕਦੇ ਹੋਗੇ। ਤੁਸੀਂ ਕਿਸੇ ਵੀ ਤਰੀਕੇ ਨਾਲ ਆਪਣੇ ਅਕੋਰਡਿੰਗ ਇਸ ਨੂੰ ਕਸਟਮਾਈਜ਼ ਕਰ ਸਕਦੇ ਹੋ ਜੀ। ਹਾਂਜੀ, ਆਪਾਂ ਤੁਹਾਨੂੰ ਇੱਕ ਵਾਰ ਫਿਰ ਤੋਂ ਦੱਸ ਦਿੰਨੀ ਆ, ਜਿਹੜਾ ਆਪਾਂ ਨੇ ਐਕਸਟਰਾ ਮਾਰਜਨ ਰੱਖਿਆ ਸੀ, ਉਹ ਆਪਾਂ ਨੇ ਇਹ ਵਾਲੇ ਸਕੇਲ ਦੇ ਅਕੋਰਡਿੰਗ ਰੱਖਿਆ ਸੀ। ਤੁਸੀਂ ਆਪਣੇ ਅਕੋਰਡਿੰਗ 2 ਇੰਚ, 3 ਇੰਚ ਰੱਖ ਸਕਦੇ ਹੋ। ਬਾਕੀ ਜਿਹੜਾ ਆਹ ਵਾਲਾ ਐਕਸਟਰਾ ਮਾਰਜਨ ਆ, ਉਹ ਮੈਂ 2 ਇੰਚ ਰੱਖਿਆ, ਤੁਸੀਂ 3 ਇੰਚ ਤੱਕ ਰੱਖ ਸਕਦੇ ਹੋਗੇ ਆਪਣੇ ਅਕੋਰਡਿੰਗ। ਤੇ ਜਿਹੜੀ ਮਾਰਕਿੰਗ ਰਹੂਗੀ ਇਹ ਵਾਲੇ ਡਿਜ਼ਾਈਨ ਦੀ ਜਾਂ ਕਿਸੇ ਵੀ ਡਿਜ਼ਾਈਨ ਦੀ ਹੋਊਗੀ, ਤੁਸੀਂ ਆਪਣੇ ਘੇਰੇ ਦੇ ਅਕੋਰਡਿੰਗ ਜਾਂ ਫਿਰ ਜਿਹਦਾ ਵੀ ਤੁਸੀਂ ਸੂਟ ਬਣਾ ਰਹੇ ਹੋ, ਉਸਦੇ ਘੇਰੇ ਦੇ ਨਾਪ ਦੇ ਅਕੋਰਡਿੰਗ ਹੀ ਰੱਖਣਾ ਹੈ। ਜਿੱਦਾਂ ਇਹ ਆਪਾਂ ਨੇ ਜਿਹੜੀ ਮਾਰਕਿੰਗ ਹੈ 18 ਇੰਚ, 18.5 ਇੰਚ ਘੇਰੇ ਦੇ ਅਕੋਰਡਿੰਗ ਕੀਤੀ ਹੈ ਤੇ ਇਹ ਚਾਕਾਂ ਦਾ ਡਿਜ਼ਾਈਨ ਆ। ਸੋ ਇਹ ਚਾਕਾਂ ਦੇ ਉੱਪਰ ਬੇਲ ਜਾ ਰਹੀ ਹੈ ਤੇ ਜਿਹੜੇ ਇਹ ਵਾਲੀ ਮਾਰਕਿੰਗ ਹੈ, ਇਹ ਆਪਣੇ ਚਾਕ ਇਸ ਤੇ 20 ਇੰਚ ਨੇ ਤੇ 20 ਇੰਚ ਤੱਕ ਹੀ ਆਪਾਂ ਨੇ ਇਹ ਬੇਲ ਰੱਖੀ ਹੈ ਜੀ। ਤੁਸੀਂ ਇਸ ਬੇਲ ਨੂੰ ਅੱਗੇ ਤੱਕ, ਗਲੇ ਤੱਕ ਵੀ ਲਿਜਾ ਸਕਦੇ ਹੋ ਆਪਣੇ ਅਕੋਰਡਿੰਗ, ਬਟ ਇਹ ਚਾਕਾਂ ਦੀ ਬੇਲ ਹੈ। ਜੋ ਆਪਾਂ ਪਹਿਲਾਂ ਡਿਜ਼ਾਈਨ ਬਣਾਇਆ ਸੀ, ਆਪਾਂ ਸੇਮ ਡਿਜ਼ਾਈਨ ਹੀ ਪੇਪਰ ਤੇ ਡਰਾ ਕੀਤਾ ਹੈ। ਇਹ ਚਾਕਾਂ ਦੀ ਵੇਲ ਆ। ਸੋ ਇੱਧਰ ਜਿਹੜਾ ਆਪਾਂ ਨੇ ਮਾਰਜਨ ਰੱਖਿਆ, ਉਹ 3.5 ਇੰਚ ਰੱਖਿਆ ਹੈ। 3.5 ਦੇ ਅਕੋਰਡਿੰਗ ਤੁਸੀਂ ਇੱਕ ਸਟ੍ਰੇਟ ਲਾਈਨ ਲਗਾ ਲੈਣੀ ਹੈ। ਸਾਰਾ ਮਾਰਜਨ 3.5 ਇੰਚ ਹੀ ਰੱਖਣਾ ਹੈ ਤੇ ਇਸ ਨੂੰ ਤੁਸੀਂ ਜ਼ਿਗਜ਼ੈਗ ਟਾਈਪ ਇਦਾਂ ਕਰ ਲੈਣਾ ਤਾਂ ਕਿ ਤੁਹਾਡਾ ਸੂਟ ਹੋਰ ਵੀ ਸੋਹਣਾ ਲੱਗੇ, ਕਿਉਂਕਿ ਸਟ੍ਰੇਟ ਲਾਈਨ ਉਨੀ ਜ਼ਿਆਦਾ ਵਧੀਆ ਨਹੀਂ ਲੱਗੇਗੀ ਇਸ ਡਿਜ਼ਾਈਨ ਦੇ ਵਿੱਚ। ਤੇ ਜਿਹੜੇ ਇਹ ਵਾਲੇ ਫਲਾਵਰਸ ਨੇ, ਇਹ ਆਪਾਂ ਨੇ 160 ਸਰਕਲ ਦੇ ਅਕੋਰਡਿੰਗ ਹੀ ਬਣਾਏ ਨੇ, ਤੁਸੀਂ ਦੇਖ ਸਕਦੇ ਹੋ। ਤੇ ਇਹ ਸਾਰੇ ਸਰਕਲਸ ਨੇ ਜਿਹੜੇ ਤੁਸੀਂ ਇਕੁਅਲ ਹੀ ਰੱਖਣੇ ਨੇ। ਜੇ ਤੁਸੀਂ ਕੋਇਨ ਵਗੈਰਾ ਨਾਲ ਵੀ ਬਣਾ ਰਹੇ ਹੋ ਤਾਂ ਵੀ ਇਕੁਅਲ ਹੀ ਰੱਖਣੇ ਨੇ, ਕਿਉਂਕਿ ਫਿਰ ਇਹ ਸੂਟ ਦੀ ਫਿਨਿਸ਼ਿੰਗ ਵਧੀਆ ਆਏਗੀ। ਤੇ ਜਿਹੜਾ ਇਹ ਵਾਲਾ ਡਿਜ਼ਾਈਨ ਆ, ਇਹ ਤੁਸੀਂ ਕਿੰਨੇ ਵੀ, ਜਿੰਨੇ ਵੀ ਤੁਸੀਂ ਇੱਧਰ ਰੱਖ ਰਹੇ ਹੋ, ਜਿੱਦਾਂ 3 ਇੰਚ ਤੇ 4 ਇੰਚ ਤੇ, ਤੁਸੀਂ ਇਸ ਨੂੰ ਆਪਣੇ ਅਕੋਰਡਿੰਗ ਕਸਟਮਾਈਜ਼ ਕਰ ਸਕਦੇ ਹੋਗੇ। ਵੈਸੇ ਆਪਾਂ ਨੇ ਇਹ ਜਿਹੜੇ ਰੱਖੇ ਡਿਜ਼ਾਈਨ, ਆਹ ਵਾਲੇ ਜਿੰਨੇ ਵੀ ਫਲਾਵਰਸ ਨੇ, ਇਹ 2 ਇੰਚ ਦੇ ਅਕੋਰਡਿੰਗ ਹੀ ਪਾਏ ਨੇ। ਤੁਸੀਂ ਆਪਣੇ ਅਕੋਰਡਿੰਗ ਪਾ ਸਕਦੇ ਹੋ। ਇਸ ਸੂਟ ਦੀ ਫਿਨਿਸ਼ਿੰਗ ਬਹੁਤ ਹੀ ਜ਼ਿਆਦਾ ਵਧੀਆ ਆਏਗੀ ਜੀ। ਤੁਸੀਂ ਦੇਖ ਸਕਦੇ ਹੋ, ਆਪਾਂ ਤੁਹਾਡੇ ਨਾਲ ਸੂਟ ਬਣ ਕੇ ਕਿੱਦਾਂ ਲੱਗੇਗਾ, ਫੋਟੋ ਜ਼ਰੂਰ ਸ਼ੇਅਰ ਕਰਾਂਗੇ। ਸੋ ਤੁਹਾਨੂੰ ਇਹ ਡਿਜ਼ਾਈਨ ਕਿੱਦਾਂ ਦਾ ਲੱਗਿਆ, ਤੁਹਾਡੇ ਲਈ ਇਹ ਵੀਡੀਓ ਹੈਲਪਫੁਲ ਹੈ ਜਾਂ ਨਹੀਂ, ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਜੀ। ਸੋ ਇਦਾਂ ਦੇ ਸੋਹਣੇ ਸੋਹਣੇ ਸੂਟਾਂ ਦੇ ਡਿਜ਼ਾਈਨ ਦੇਖਣ ਲਈ ਜਾਂ ਫਿਰ ਕੁਝ ਵੀ ਪੇਂਟ ਵਰਕ ਦੇ ਰਿਲੇਟਡ ਜਾਣਨ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਹਾਂਜੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।